ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਰਣਧੀਰ ਸਿੰਘ। ਅੱਜ ਅਸੀਂ ਪਹੁੰਚੇ ਹਾਂ ਅਮਲੋਹ ਵਿਖੇ। ਅਮਲੋਹ ਵਿਖੇ ਤੁਹਾਨੂੰ ਪੰਜਾਬ ਦੇ ਮਸ਼ਹੂਰ ਔਰ ਲੋਕਾਂ ਦੇ ਦਿਲ ਦੇ ਜੋ ਬਹੁਤ ਕਰੀਬ ਨੇ ਕੈਬਨਿਟ ਮੰਤਰੀ ਸਰਦਾਰ, ਸਾਬਕਾ ਕੈਬਨਿਟ ਮੰਤਰੀ ਸਰਦਾਰ Sadhu Singh Dharamsot, ਸਾਬਕਾ MLA Nabha ਵੀ ਨੇ। ਆਓ ਉਹਨਾਂ ਨਾਲ ਗੱਲਬਾਤ ਕਰਾਈਏ, ਹਾਲ ਚਾਲ ਪੁੱਛੀਏ ਤੇ ਜੋ 25 ਤਰੀਕ ਨੂੰ ਸੰਵਿਧਾਨ ਬਚਾਓ ਰੈਲੀ ਨਾਭੇ 'ਚ ਇੱਕ ਵੱਡਾ ਹੜ੍ਹ ਦੇ ਰੂਪ 'ਚ ਰੈਲੀ ਹੋਣੀ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਈਏ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਹੋਰ ਠੀਕ ਠਾਕ ਹੋ?
ਬਿਲਕੁਲ ਬਿਲਕੁਲ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਮੰਤਰੀ ਸਾਹਿਬ, ਇੱਕ ਰੈਲੀ ਬਾਰੇ ਪਤਾ ਲੱਗਿਆ ਸਾਨੂੰ ਮੀਡੀਆ ਤੇ ਖਬਰਾਂ ਚੱਲ ਰਹੀਆਂ ਨੇ, ਗਰੁੱਪਾਂ 'ਚ ਆ ਰਿਹਾ ਸੰਵਿਧਾਨ ਬਚਾਓ ਰੈਲੀ ਆ ਰਹੀ ਹੈ ਤੁਹਾਡੀ।
ਜੀ। ਜੀ। ਬਿਲਕੁਲ ਬਿਲਕੁਲ, ਇਹ ਰਾਹੁਲ ਗਾਂਧੀ ਦੇ ਨਿਰਦੇਸ਼ਾਂ ਹੇਠ, ਖੜਗੇ ਸਾਹਿਬ ਦੇ, ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ ਕਾਂਗਰਸ, ਉਹਨਾਂ ਦੇ ਨਿਰਦੇਸ਼ਾਂ ਤਹਿਤ ਸਾਰੀਆਂ ਸਟੇਟਾਂ ਦੇ ਵਿੱਚ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾ ਰਹੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਸੰਵਿਧਾਨ ਨੂੰ ਬਚਾਉਣਾ ਸਾਡੇ ਸਾਰੇ ਹਿੰਦੁਸਤਾਨੀਆਂ ਦਾ, ਭਾਰਤੀਆਂ ਦਾ ਕੰਮ ਹੈ।
ਠੀਕ ਹੈ। ਠੀਕ ਹੈ ਜੀ।
ਜਦੋਂ ਕੋਈ ਸੰਵਿਧਾਨ ਨਾਲ ਛੇੜਛਾੜ ਕਰਦਾ ਹੈ,
ਠੀਕ ਹੈ ਜੀ।
ਕਿਉਂਕਿ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਦੀ ਜ਼ਿੰਮੇਵਾਰੀ ਹੇਠ, ਉਹਨਾਂ ਦੀ ਪ੍ਰਧਾਨਗੀ ਹੇਠ ਬਣਿਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਛੋਟੇ ਤੋਂ ਛੋਟੇ ਬੰਦੇ ਲਈ ਔਰ ਵੱਡੇ ਤੋਂ ਵੱਡੇ ਵਪਾਰੀ ਲਈ ਉਹ ਸੰਵਿਧਾਨ ਕਾਨੂੰਨ ਉਹਨਾਂ ਨੇ ਬਣਾਇਆ।
ਠੀਕ ਹੈ ਜੀ।
ਔਰ ਅੱਜ ਦੀ ਜੋ ਮੋਦੀ ਸਾਹਿਬ ਦੀ ਸਰਕਾਰ ਹੈ,
ਹਾਂਜੀ,
ਉਹ ਛੇੜਛਾੜ ਕਰਕੇ ਚਾਹੁੰਦੀ ਹੈ ਇਹਨੂੰ, ਭਾਵੇਂ ਉਹ ਕਿਸਾਨਾਂ ਦੀਆਂ ਕੋਈ ਰਿਆਇਤਾਂ ਨੇ, ਭਾਵੇਂ ਕੋਈ ਐਸਸੀ ਭਾਈਚਾਰੇ ਦੇ ਰਿਜ਼ਰਵੇਸ਼ਨ ਦੀ ਗੱਲ ਹੈ, ਉਹਨਾਂ ਨੂੰ ਆਪਣੇ ਹਿਸਾਬ ਨਾਲ ਉਹ ਚਾਹੁੰਦੇ ਨੇ ਕਿ ਸਾਡਾ ਕਦੇ ਦਾਅ ਲੱਗ ਜੇ, ਦੋ ਤਿਹਾਈ ਬਹੁਮਤ ਆ ਜੇ ਤਾਂ ਇਹਨੂੰ ਚੇਂਜ ਕਰ ਦਈਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਜਿਸ 'ਤੇ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕੀਤਾ ਕਿ ਇਹਦਾ ਵਿਰੋਧ ਕਰਨਾ ਹੈ,
ਠੀਕ ਹੈ ਜੀ।
ਤਾਂ ਕਿ BJP ਦੀ ਸਰਕਾਰ ਹੈ ਜਿਹੜੀ, ਪਾਰਟੀ RSS ਦੀ, ਜਿਹੜਾ ਹਿੰਦੂ ਪੱਤਾ ਖੇਡ ਕੇ ਹਮੇਸ਼ਾ ਇਹ ਚਾਹੁੰਦੇ ਨੇ ਕਿ ਹਿੰਦੂ ਦੇ ਰਾਖੇ ਉਹੀ ਨੇ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਔਰ ਰਾਮ ਜੀ ਕੇਵਲ ਤੇ ਕੇਵਲ ਉਹਨਾਂ ਦੇ ਨੇ।
ਠੀਕ ਹੈ।
ਨਹੀਂ, ਗੱਲ ਇਹ ਹੈ, ਰਾਮ ਜੀ ਨੇ ਤਾਂ ਭੀਲਣੀ ਵਰਗਿਆਂ ਨੂੰ ਅਪਣਾਇਆ।
ਠੀਕ ਹੈ ਜੀ।
ਉਹਨਾਂ ਦੇ ਭਗਤ ਸੀਗੇ।
ਠੀਕ ਹੈ।
ਉਹਨਾਂ ਨੇ ਗਰੀਬ ਤੋਂ ਗਰੀਬ ਸਾਰਿਆਂ ਨੂੰ ਗਲ ਨਾਲ ਲਾਇਆ।
ਠੀਕ ਹੈ।
ਰਾਮ ਜੀ ਭਗਵਾਨ ਸੀ, ਸਾਰੀ ਦੁਨੀਆ ਦੇ ਸੀਗੇ।
ਠੀਕ ਹੈ।
ਉਹਨਾਂ ਨੇ ਕੇਵਲ ਤੇ ਕੇਵਲ ਹੰਕਾਰ ਦੇ ਖਿਲਾਫ ਇੱਕ ਵਿਅਕਤੀ ਨੂੰ ਸਬਕ ਸਿਖਾਇਆ। ਹਾਲਾਂਕਿ ਉਹ ਦੁਨੀਆ ਦੇ ਸਿਆਣੇ ਬੰਦੇ ਸੀਗੇ, ਹੰਕਾਰ ਆ ਗਿਆ ਸੀ ਰਾਵਣ ਜੀ।
ਠੀਕ ਹੈ।
ਰਾਵਣ ਜੀ ਨੂੰ ਉਹਨਾਂ ਨੇ ਸਬਕ ਸਿਖਾਇਆ ਸੀਗਾ, ਬਾਕੀ ਸਾਰੀ ਦੁਨੀਆ ਨੂੰ ਗਲ ਲਾਇਆ ਸੀਗਾ। ਔਰ ਅੱਜ ਜਿਸ ਜਾਤੀਵਾਦ ਦੀ ਗੱਲ ਕਰਨ ਲੱਗੇ ਆ ਮੋਦੀ ਸਾਹਿਬ ਤੇ ਉਹਨਾਂ ਦੀ ਪਾਰਟੀ ਇਕੱਲੇ ਹਿੰਦੂਆਂ ਦੀ, ਜਦੋਂ ਆਜ਼ਾਦ ਹਿੰਦੁਸਤਾਨ ਨਹੀਂ ਸੀ, ਇਹਨੂੰ ਆਜ਼ਾਦ ਕਰਾਉਣ ਵਾਸਤੇ ਸਾਰੇ ਭਾਰਤ ਵਾਸੀਆਂ ਨੇ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਨੇ ਰਲ ਕੇ ਇੱਕ ਅਣਖ ਨੂੰ ਲੈ ਕੇ ਆਪਣੀ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਨ ਵਾਸਤੇ ਆਜ਼ਾਦ ਭਾਰਤ ਲਈ ਸੰਕਲਪ ਲਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਔਰ ਕਿੰਨੀਆਂ ਸ਼ਹਾਦਤਾਂ ਵੀ ਹੋਈਆਂ, ਫਾਂਸੀ ਦੇ ਰੱਸਿਆਂ ਨੂੰ ਚੁੰਮਿਆ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ ਵਗੈਰਾ ਵਗੈਰਾ ਕਿੰਨੇ ਹੀ ਲੋਕ।
ਠੀਕ ਹੈ।
ਔਰ ਉਹ ਦੇ 'ਚ ਸਾਰੇ ਭਾਰਤੀਆਂ ਲਈ ਸੀ, ਸਾਰਿਆਂ ਨੇ ਆਜ਼ਾਦੀ 'ਚ ਹਿੱਸਾ ਪਾਇਆ ਸੀ। ਔਰ ਆਜ਼ਾਦੀ ਤੋਂ ਬਾਅਦ ਇਹ ਨਾਅਰਾ ਵੀ ਦਿੱਤਾ ਸੀ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਰਤੀ ਭਾਈ ਭਾਈ ਆ। ਕੋਈ ਵੀ ਕਿਸੇ ਮਜ਼ਹਬ ਨੂੰ ਮੰਨਦਾ ਹੈ ਔਰ ਦੇਸ਼ ਦਾ ਵਾਸੀ ਹੈ, ਉਹ ਭਾਰਤ ਦਾ ਹਿੱਸਾ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ।
ਠੀਕ ਹੈ। ਠੀਕ ਹੈ।
ਉਹ ਵੋਟ ਪਾਵੇ, ਜਿੱਥੇ ਮਰਜ਼ੀ ਪਾਵੇ, ਉਹਦੀ ਮਰਜ਼ੀ ਹੈ। ਔਰ ਮੈਂ ਸਮਝਦਾ ਕਿ ਧਰਮ ਦੇ ਨਾਂ 'ਤੇ, ਜਾਤਾਂ ਦੇ ਨਾਂ 'ਤੇ ਜੇ ਕੋਈ ਸਿਆਸਤ ਕਰਦਾ ਹੈ, ਮੈਨੂੰ ਲੱਗਦਾ ਕਿ ਉਹਨਾਂ ਗੁਰੂਆਂ ਪੀਰਾਂ ਨੂੰ ਔਰ ਸਾਡੇ ਕਿਸੇ ਵੀ ਪੈਗੰਬਰ ਨੇ ਜਾਤੀਵਾਦ ਕਰਕੇ ਕਿਸੇ ਨਾਲ ਖਿਲਵਾੜ ਨਹੀਂ ਕੀਤਾ।
ਠੀਕ ਹੈ। ਠੀਕ ਹੈ। ਠੀਕ।
ਮਾਨਸ ਕੀ ਜਾਤ ਸਭੇ ਏਕੋ ਪਹਿਚਾਨੇ।
ਮੰਤਰੀ ਸਾਹਿਬ,
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਅੱਜ ਉਹਨਾਂ ਲੋਕਾਂ ਨੂੰ ਸੋਚ ਲੈਣਾ ਚਾਹੀਦਾ ਜਿਹੜੇ ਜਾਤੀਵਾਦ ਦੇ ਔਰ ਧਰਮ ਦੇ ਨਾਂ 'ਤੇ ਸਿਆਸਤ ਕਰਦੇ ਨੇ। ਇਹਨਾਂ 'ਚ ਮਨੁੱਖਤਾ 'ਚ ਦਰਾੜ ਪੈਂਦੀ ਆ, ਉਹਨਾਂ ਨੂੰ ਸਮਝ ਜਾਣਾ ਚਾਹੀਦਾ। ਔਰ ਕਾਂਗਰਸੀ ਹਰ ਵਰਕਰ
ਠੀਕ ਹੈ।
25 ਦੀ ਰੈਲੀ ਵਾਸਤੇ ਤਿਆਰ ਹੈ।
ਠੀਕ ਹੈ ਜੀ।
ਔਰ ਉਹ ਸੁਣ ਕੇ ਜਾਣਾ ਚਾਹੁੰਦੇ ਨੇ, ਖੁਸ਼ ਨੇ ਕਿ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਦੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਕੇਵਲ ਤੇ ਕੇਵਲ ਕਾਂਗਰਸ ਪਾਰਟੀ ਕਰ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਮੰਤਰੀ ਸਾਹਿਬ, ਇਹ ਜਿਹੜਾ ਇਕੱਠ ਹੋਣਾ ਨਾਭੇ ਕਿਹੜੀ ਜਗ੍ਹਾ ਹੋਣਾ, ਲੋਕ ਆਪਣੇ ਵਰਕਰਾਂ ਨੂੰ ਪਤਾ ਲੱਗ
ਇਹ ਪੰਜਾਬ ਫਾਰਮ ਹੈ, ਪ੍ਰੀਤ ਟਰੈਕਟਰ ਦੇ ਕੋਲ ਹੈ।
ਠੀਕ ਹੈ ਜੀ।
ਜੋ ਕੰਬਾਈਨ ਵਾਲੇ ਨੇ, ਉਹਦੇ ਕੋਲ ਹੈ।
ਹਾਂਜੀ ਹਾਂਜੀ। ਠੀਕ ਹੈ।
ਔਰ ਉੱਥੇ ਲੋਕ ਆਉਣਗੇ।
ਕੀ ਦੇਖਦੇ ਹੋ, ਜਿਵੇਂ ਹੁਣ ਅੱਗੇ ਐਮਸੀ ਦੀ ਇਲੈਕਸ਼ਨ ਆ ਰਹੀ ਹੈ ਨਾਭਾ ਸ਼ਹਿਰ ਦੀ ਵੀ, ਕਿਸ ਤਰ੍ਹਾਂ ਲੱਗਦਾ?
ਦੇਖੋ, ਐਮਸੀ ਦੀ ਇਲੈਕਸ਼ਨ ਆ ਜਿਹੜੀ, ਅਜੇ ਮੇਰੇ ਖਿਆਲ ਮਾਰਚ ਅਪ੍ਰੈਲ 'ਚ ਜਾ ਕੇ ਇਹਨਾਂ ਦੀ ਮਿਆਦ ਪੂਰੀ ਹੋਣੀ ਹੈ। ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਫਿਰ ਐਸਡੀਐਮ ਦਾ ਉੱਥੇ ਅਹੁਦੇਦਾਰੀ ਹੋ ਜਾਏਗੀ। ਉਸ ਤੋਂ ਬਾਅਦ ਕਈ ਫਿਰ ਵੋਟਾਂ ਬਣਨੀਆਂ ਨੇ, ਮਰੀਆਂ ਹੋਈਆਂ ਕੱਟਣੀਆਂ ਨੇ, ਨਵੀਆਂ ਬਣਨੀਆਂ ਨੇ। ਉਹ ਸਰਕਾਰ ਦਾ ਮਤਲਬ ਹੁੰਦਾ, ਸਰਕਾਰ ਨੇ 2-4 ਮਹੀਨੇ 'ਚ ਕਰਾਉਣੀ ਆ ਜਾਂ ਸਾਲ 'ਚ ਕਰਾਉਣੀ ਆ। ਉਹ ਜਦੋਂ ਉਹਨਾਂ ਨੂੰ ਸੂਤ ਲੱਗੇਗਾ ਕਰਾ ਲੈਣਗੇ। ਸਾਡੀ ਪਾਰਟੀ ਹਮੇਸ਼ਾ ਤਿਆਰ ਸੀ ਔਰ ਤਿਆਰ ਰਹੇਗੀ।
ਠੀਕ ਹੈ।